ਤੇ ਆਪ ਦਾ ਧਿਆਨ ਉਹਨਾਂ ਦੱਸਿਆ ਵੀ ਮੈਂ ਜੋਤ ਸਰੂਪ ਹਾਂ, ਜਲ ਦੀ ਨਿਆਈਂ ਮੇਰਾ ਆਕਾਰ ਹੈ, ਤੇ ਜੇ ਤੈਨੂੰ ਸਮਝ ਨਹੀਂ ਆਉਂਦੀ ਤਾਂ ਮੇਰੇ ਸੰਤ ਨੇ, ਉਹ ਮੇਰੇ ਘਰ ਦੇ ਲਾਲੇ ਗੋਲੇ ਚਾਕਰ ਨੇ, ਉਹਨਾਂ ਦਾ ਸੰਗ ਕਰ, ਜਿਵੇਂ ਜਿਵੇਂ ਕਹਿਣਗੇ ਉਵੇਂ ਉਵੇਂ ਜਪੀ ਜਾ, ਗਿਆਨ ਕਰੀ ਜਾ, ਤੇ ਉਹ ਤੈਨੂੰ ਮੇਰੇ ਤੱਕ ਲੈ ਆਉਣਗੇ। ਉੱਥੇ ਹੁਣ ਫਿਰ ਸੰਤ ਦੀ ਪਛਾਣ ਵੀ ਜ਼ਰੂਰੀ ਆ, ਕਿਉਂਕਿ ਹਰ ਇੱਕ ਸੰਤ ਨਹੀਂ, ਅਸੀਂ ਸੰਤਾਂ ਨੂੰ ਕਹਿੰਦੇ ਹਾਂ ਨਿਰੰਕਾਰ ਨਾਲ ਮਿਲਾਓ। ਬਹੁਤੇ ਇਹ ਨੇ, ਉਹ ਕਹਿੰਦੇ ਆ ਵੀ ਸਾਡੇ ਕੋਲੋਂ ਨਾਮ ਲੈ, ਫਿਰ ਮੈਂ ਤੈਨੂੰ ਧਿਆਨ ਵਿੱਚ ਦਰਸ਼ਨ ਦਊਂਗਾ, ਇੱਥੋਂ ਤੈਨੂੰ ਮੈਂ ਮੱਥੇ ਤੋਂ ਉੱਪਰ ਕੱਢ ਕੇ ਲਿਜਾਊਂਗਾ। ਉੱਥੇ ਚੱਕਰ ਪੈ ਗਿਆ ਵੀ ਬਾਬਾ ਜੀ ਮੈਂ ਤਾਂ ਨਿਰੰਕਾਰ ਨਾਲ ਮਿਲਣਾ ਸੀ, ਤੁਸੀਂ ਇੱਥੋਂ ਕਿੱਥੇ ਆ ਗਏ? ਉਹ ਆਂਹਦਾ ਮੈਂ ਗੁਰੂ ਹਾਂ। ਤੇ ਗੁਰੂ ਤਾਂ ਨਿਰੰਕਾਰ ਵਿੱਚ ਸਮਾਉਂਦਾ, ਗੁਰੂ ਤਾਂ ਨਿਰੰਕਾਰ ਤੋਂ ਅੱਡ ਕਰਕੇ ਆਪਦੇ ਨਾਲ ਜੋੜਦਾ ਹੀ ਨਹੀਂ। ਗੁਰੂ ਸਤਿਗੁਰੂ ਇੱਕ ਹੈ। ਜਦੋਂ ਭਗਤੀ ਨਿਰੰਕਾਰ ਦੀ ਹੈ, ਗੁਰੂ ਵੀ ਉੱਥੇ ਸਮਾਏਗਾ ਤੇ ਚੇਲਾ ਵੀ ਉੱਥੇ ਸਮਾਏਗਾ। ਇੱਕ ਲਾਇਸੈਂਸ ਤੋਂ ਉਹਨੂੰ ਖਾਸ ਨਹੀਂ ਬਣਾ ਕੇ ਦਿੱਤਾ। ਗੁਰੂ ਕੋਲ ਇੱਕੋ ਲਾਇਸੈਂਸ ਹੈ, ਉਹ ਇਹ ਨਾਮ। ਉਹ ਹੀ ਜਦੋਂ ਉਹਦੇ ਖੁਸ਼ ਹੁੰਦਾ ਤੇ ਉਹ ਚੇਲੇ 'ਚ ਪ੍ਰਗਟ ਕਰ ਦਿੰਦਾ ਵੀ ਜਿੱਥੇ ਮੇਰਾ ਘਰ ਹੈ ਉੱਥੇ ਤੂੰ ਚੱਲ, ਆਪਣਾ ਦੋਨਾਂ ਦਾ ਇੱਕ ਘਰ ਹੈ। ਜਦੋਂ ਅਸੀਂ ਨਿਰੰਕਾਰ ਵਿੱਚ ਸਮਾਉਂਦੇ ਹਾਂ, ਉੱਥੇ ਕੋਈ ਗੁਰੂ ਨਹੀਂ, ਕੋਈ ਚੇਲਾ ਨਹੀਂ, ਸਾਰੇ ਸਮ ਹੋ ਜਾਂਦੇ। ਉੱਥੇ ਸਿਰਫ ਕਮਾਈ ਹੈ ਵੀ ਆਹ ਜੀਵ ਇੰਨੀ ਕਮਾਈ ਕਰਕੇ ਆਇਆ, ਆਹ ਇੰਨੀ ਕਰਕੇ ਆਇਆ, ਬਸ ਕਮਾਈ ਦਾ ਰੈਂਕ ਹੈ ਉੱਥੇ, ਹੋਰ ਕੋਈ ਦੂਜਾ ਰੈਂਕ ਨਹੀਂ ਹੈ। ਜਾਣਾ ਅਸੀਂ ਉੱਥੇ ਹੀ ਹੈ ਜਿੱਥੇ ਗੁਰੂ ਨਾਨਕ ਦੇਵ ਬੈਠੇ ਹੈ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਮਾਈ ਹੈ, ਉਹ ਬਹੁਤ ਉੱਚੇ ਤੇ ਡੂੰਘੇ ਸਹਿਜ ਵਿੱਚ ਬੈਠੇ ਆ, ਸੁੰਨ ਵਿੱਚ ਬੈਠੇ ਆ। ਸਾਡੀ ਜਿੰਨੀ ਕਮਾਈ, ਅਸੀਂ ਵੀ ਉਸੇ ਘਰ 'ਚ ਬਹਿ ਜਾਣਾ, ਅਸੀਂ ਆਪਦੀ ਕਮਾਈ ਦੇ ਹਿਸਾਬ ਨਾਲ ਉਹਨਾਂ ਸੁੰਨ ਵਿੱਚ ਬਹਿ ਜਾਣਾ, ਹੈ ਇੱਕੋ ਹੀ ਹੈ। ਉਹ ਕਹਿੰਦਾ ਮੈਂ ਤੈਨੂੰ ਦਰਸ਼ਨ ਦਿਆਂਗਾ, ਮੇਰਾ ਲੋਕਟ ਪਾ ਗਲ 'ਚ। ਦੂਜੇ ਕੋਲ ਗਏ, ਉਹਨੇ ਡਰਾ ਲਿਆ ਵੀ ਤੇਰੇ ਘਰ ਭੂਤ ਹੈ, ਤੇਰੇ ਘਰ ਪ੍ਰੇਤ ਹੈ, ਤੈਨੂੰ ਆ ਉਪਾਅ ਕਰਨੇ ਪੈਣੇ ਆ। ਤੀਜੇ ਕੋਲੇ ਗਏ, ਉਹਨੇ ਪੱਥਰ ਨਾਲ ਜੋੜਤਾ। ਚੌਥੇ ਕੋਲੇ ਗਏ, ਉਹਨੇ ਡੇਰੇ ਨਾਲ ਜੋੜ ਦਿੱਤਾ। ਪੰਜਵੇਂ ਕੋਲੇ ਗਏ, ਉਹਨੇ ਵੀਰਵਾਰ ਸ਼ਨੀਵਾਰ ਨਾਲ ਜੋੜਤਾ, ਤੇਲ ਦੇ ਦੀਵਿਆਂ ਨਾਲ ਜੋੜਤਾ। ਸੱਤਵੇਂ ਕੋਲੇ ਗਏ, ਉਹਨੇ ਮੜੀਆਂ ਮਸਾਣੀਆਂ ਨਾਲ ਜੋੜਤਾ। ਆਹ ਕੁਛ ਵੀ ਬਹੁਤ ਚੱਲਦਾ, ਉੱਥੇ ਭਲਾ ਕਿਵੇਂ ਹੋ ਜਾਊਗਾ? ਸੋ ਗੁਰ ਕਰੋ ਜੋ ਸੱਚ ਦ੍ਰਿੜਾਏ। ਗੁਰੂ ਉਹ ਕਰਿਆ ਜੇ ਜਿਹੜਾ ਤੁਹਾਨੂੰ ਸੱਚ ਦ੍ਰਿੜ ਕਰਵਾਵੇ, ਨਾਮ ਦ੍ਰਿੜ ਕਰਵਾਵੇ, ਅਕਥ ਕਥਾਏ ਸ਼ਬਦ ਮਿਲਾਏ। ਦੂਜਾ ਗੁਰੂ ਨਾ ਕਰਿਆ ਜੇ, ਕਿਉਂਕਿ ਕਹਿੰਦੇ ਜੇ ਗੁਰੂ ਕਰ ਲਿਆ ਤੇ ਜੇ ਕੱਚਾ ਹੋਆ ਤੇ ਕਹਿੰਦੇ ਕਾਚੇ ਗੁਰ ਤੇ ਮੁਕਤ ਨਾ ਹੋਆ। ਕੱਚੇ ਗੁਰੂ ਨੇ ਮੁਕਤ ਨਹੀਂ ਕਰਨਾ, ਉਹ ਆਪ ਜੋ ਨਾ ਜਾਊ ਤੈਨੂੰ ਨਾਲੇ ਲੈ ਕੇ ਜਾਊ, ਉਹ ਤੇਰਾ ਧਿਆਨ ਗਲਤ ਲਵਾ ਦੂਗਾ। ਗੁਰੂ ਤਾਂ ਬਣਿਆ ਪਰ ਉਹਨੂੰ ਪਤਾ ਨਹੀਂ ਹੈਗਾ। ਅੰਧਾ ਆਗੂ ਜੇ ਥੀਏ ਪਾਧਰ ਜਾਣੇ ਨਾ ਡੀਠ। ਅੰਨ੍ਹਾ ਆਗੂ ਲੈ ਲਿਆ ਤੁਸੀਂ, ਆਗੂ ਤਾਂ ਹੈਗੇ ਨੇ, ਅੰਨ੍ਹਾ ਆਗੂ ਆ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੇ ਤਾਂ ਆਪ ਖੋਜ ਲਓ ਤੇ ਉਹਦੇ ਵਰਗੀ ਰੀਸ ਨਹੀਂ, ਨਹੀਂ ਆਉਂਦੀ ਤੇ ਜਿਨ੍ਹਾਂ ਦਾ ਪ੍ਰੈਕਟੀਕਲ ਆ, ਫਿਰ ਗੁਰਮੁਖਾਂ ਦੀ ਦੱਸਿਆ ਕਿ ਉਹਨਾਂ ਤੁਹਾਨੂੰ ਸਿਰਫ ਨਾਮ ਦ੍ਰਿੜ ਕਰਾਉਣਾ ਹੈ, ਜਿਸ ਖਾਲੀ ਵਿਚਾਰਾਂ ਤੋਂ ਰਹਿਤ ਅਵਸਥਾ ਵਿੱਚ ਮੈਂ ਬੈਠਾ ਉਹ ਦ੍ਰਿੜ ਕਰਾਉਣੀ ਹੈ, ਨਾਦ ਨਾਲ ਜੋੜਨਾ ਹੈ, ਨਾਦ ਦਾ ਵੀ ਕੋਈ ਆਕਾਰ ਨਹੀਂ।
ਪ੍ਰਕਾਸ਼ ਨਾਲ ਜੋੜਨਾ ਉਹਦਾ ਵੀ ਕੋਈ ਆਕਾਰ ਨਹੀਂ, ਦਸਵੇਂ ਘਰ ਨਾਲ ਜੋੜਨਾ ਉਹਦਾ ਵੀ ਕੋਈ ਆਕਾਰ ਨਹੀਂ। ਨਿਰਾਕਾਰ ਦੀ ਜਿੱਥੇ ਭਗਤੀ ਹੋਵੇ ਉਹਦੇ ਨਾਲ ਜੁੜਿਆ ਜੇ। ਜੇ ਆਕਾਰ ਮੰਨ ਲਓ ਤੁਸੀਂ ਮੇਰਾ ਆਕਾਰ ਲੈ ਲਓ, ਮੈਂ ਤਾਂ ਇੱਕ ਆਪ ਜੂਨ ਆ, ਤੁਸੀਂ ਫਿਰ ਜੂਨਾਂ ਚ ਆ ਜਾਓਗੇ। ਮੇਰੀ ਫੋਟੋ ਦਾ ਲੈ ਲਓ, ਕਿਸੇ ਪੱਥਰ ਦਾ ਲੈ ਲਓ। ਇਸ ਕਰਕੇ ਕੀ ਕਹਿੰਦੇ ਆ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਜਿੱਥੇ ਇੱਕ ਨਾਮ ਦੀ ਗੱਲ ਹੋਵੇ ਉਹ ਸੰਗਤ ਹੈ, ਉਸੇ ਗੁਰੂ ਕੋਲ ਜਾਇਓ।